ਪੰਜਾਬ ਯੂਨੀਵਰਸਿਟੀ ਨੂੰ ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਹੈ। ਹਰ ਗੇਟ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਲਗਾ ਦਿੱਤੀ ਗਈ ਹੈ। ਜਿਹੜੇ ਵਿਦਿਆਰਥੀ ਆ, ਉਹਨਾਂ ਨੂੰ ਸਿਰਫ ਐਂਟਰ ਹੋਣ ਦਿੱਤਾ ਜਾ ਰਿਹਾ, ਉਹ ਵੀ ਪੂਰਾ ਪਹਿਚਾਣ ਪੱਤਰ ਦੇਖ ਕੇ। ਜਾਂ ਨਾ ਇੱਥੇ ਮੀਡੀਆ ਦੀ ਹੁਣ ਐਂਟਰੀ ਹੈ ਤੇ ਨਾ ਹੀ ਇੱਥੇ ਕਿਸੇ ਹੋਰ ਵਿਅਕਤੀ ਨੂੰ ਜਿਹੜਾ ਉਹ ਅੰਦਰ ਜਾਣ ਦਿੱਤਾ ਜਾ ਰਿਹਾ। ਕੋਈ ਵੱਡੀ ਮੰਗ ਨਹੀਂ ਸੀ, ਕੋਈ ਯੂਨੀਵਰਸਿਟੀ ਦੇ ਕਬਜ਼ੇ ਨੂੰ ਲੈ ਕੇ ਨਹੀਂ ਸੀ, ਸਿਰਫ ਇਹ ਸੀ ਕਿ ਸੈਨੇਟ ਚੋਣਾਂ ਕਰਵਾਈਆਂ ਜਾਣ, ਡੇਟ ਤੈਅ ਕੀਤੀ ਜਾਵੇ।
ਅਸੀਂ ਹੱਥ ਜੋੜ ਕੇ ਖੜੇ ਆ, ਸਾਡੇ ਲਾਠੀ ਮਾਰਨ, ਕੁਛ ਕਰਨਾ, ਸਾਡੇ ਹੱਥ ਜੁੜੇ ਹੋਏ ਨੇ। ਅਸੀਂ ਸ਼ਾਂਤਮਈ ਆ, ਸਾਨੂੰ ਸ਼ਾਂਤਮਈ ਹੋ ਰਹਿਣ ਦੇ, ਨਾ ਅਸੀਂ ਤੁਹਾਡਾ ਲਾਅ ਐਂਡ ਆਰਡਰ ਨੂੰ ਵਾਇਲੇਟ ਕਰੀਏ।
ਜਾਂ ਬਾਰਡਰ ਏਰੀਏ 'ਚ ਜੰਗ ਲੱਗਦੀ ਹੈ, ਉਦੋਂ ਕਹਿੰਦੇ ਸਰਦਾਰ ਸਾਹਿਬ ਤੁਸੀਂ ਮੂਹਰੇ ਹੋ ਜਾਓ। ਅਸੀਂ ਸਿਰ ਕਟਾਉਣ ਨੂੰ ਆ? ਅਸੀਂ ਜੇ ਇਸ ਧਰਨੇ ਤੇ ਬਹਿਣਾ ਚਾਹੁੰਦੇ ਹਾਂ, ਸ਼ਾਂਤਮਈ ਬਹਿਣਾ ਚਾਹੁੰਦੇ ਹਾਂ, ਸਾਡਾ ਹੱਕ ਆ। ਸਾਡੀ ਯੂਨੀਵਰਸਿਟੀ 560 ਕਿੱਲੇ 'ਚ ਆ, ਪੰਜਾਬ ਨੇ ਬਣਾਈ ਸੀਗੀ, ਪੰਜਾਬ ਦਾ ਪੈਸਾ ਲੱਗਿਆ। ਅਸੀਂ ਕਿਹੜਾ ਸਰਕਾਰੀ ਅਦਾਰੇ ਤੋਂ ਕਿਤੋਂ ਪੈਸਾ ਲੈ ਕੇ ਬਣਾਈ ਸੀ ਇਹ?
ਆ ਇੱਕ ਪੀਲਾ ਰੱਸਾ ਲਗਾਇਆ, ਇਹ ਰੈੱਡ ਕਲਿਫ ਲਾਈਨ ਹੋਵੇ, LOC ਦੇ ਉੱਤੇ ਜਿਹੜੀ ਹੈ ਭਾਰਤ ਤੇ ਪਾਕਿਸਤਾਨ ਦੀ ਕੋਈ ਸਰਹੱਦ ਦੀ ਲਾਈਨ ਹੋਵੇ, ਇਸ ਤਰੀਕੇ ਨਾਲ ਬਣਾ ਦਿੱਤਾ ਗਿਆ।
ਕੀ ਗੱਲ, ਸਟੇਟ ਦਾ, ਸੂਬੇ ਦਾ MLA, MP ਕਿਸੇ ਦੀ ਰਿਸਪੌਂਸਿਬਿਲਟੀ ਨਹੀਂ ਹੈਗੀ? ਕੋਈ ਆਬਲੀਗੇਸ਼ਨ ਤਾਂ ਲਵੇ।
ਸਾਰਾ ਕੁਝ ਪੰਜਾਬ ਦੇਵੇ ਤੇ ਨਜ਼ਾਰੇ ਲੈਣ ਦੂਜੀਆਂ ਦੂਜੀਆਂ ਸਟੇਟਾਂ, ਨਜ਼ਾਰੇ ਲੈਣ ਦੂਜੇ ਸੂਬੇ।
ਹੁਣ ਤੁਸੀਂ ਇਹ ਦੇਖ ਲਓ, ਜੇ ਧਰਨਾ ਵੱਡੇ ਪ੍ਰਦਰਸ਼ਨ ਤੇ ਆਉਂਦਾ, ਇਹਨਾਂ ਨੇ ਆਲੇ ਦੁਆਲੇ ਬਾਰਡਰ ਏਰੀਆ 'ਚ ਕੋਈ ਜੰਗ ਛੇੜ ਦੇਣੀ ਹੈ ਤਾਂ ਕਿ ਬੰਦੇ ਡਿਵਰਟ ਹੋ ਕੇ ਉੱਧਰ ਨੂੰ ਜਾਣ, ਇੱਧਰੋਂ ਸੰਘਰਸ਼ ਟੁੱਟੇ।
ਇਸ ਵਕਤ ਅਸੀਂ ਪੰਜਾਬ ਯੂਨੀਵਰਸਿਟੀ ਦੇ ਗੇਟ ਦੇ ਅੱਗੇ ਆ, ਤਸਵੀਰਾਂ ਦਿਖਾ ਦਿੰਨੇ ਆ। ਪੰਜਾਬ ਯੂਨੀਵਰਸਿਟੀ ਨੂੰ ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਹੈ। ਹਰ ਗੇਟ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਲਗਾ ਦਿੱਤੀ ਗਈ ਹੈ। ਅੱਜ ਪੰਜਾਬ ਦੇ ਲੋਕਾਂ ਨੂੰ ਪੰਜਾਬ ਯੂਨੀਵਰਸਿਟੀ ਦੇ ਅੰਦਰ ਵੜਨ ਤੋਂ ਰੋਕਿਆ ਜਾਣਾ, ਰੋਕਿਆ ਤਾਂ ਛੱਡੋ, ਨੇੜੇ ਵੀ ਫੜਕਣ ਨਹੀਂ ਦਿੱਤਾ ਜਾ ਰਿਹਾ। ਇਹ ਹਾਲਾਤ ਨੇ ਅੱਜ ਸਾਡੇ ਕਿ ਸਾਡੀ ਹੀ ਪਿੰਡ ਉਜਾੜ ਕੇ ਬਣਿਆ ਚੰਡੀਗੜ੍ਹ, ਸਾਡੇ ਹੀ ਪਿੰਡ ਉਜਾੜ ਕੇ ਬਣੇ ਇਹ ਸਾਰੀਆਂ ਸੰਸਥਾਵਾਂ ਦੇ ਵਿੱਚ ਅੱਜ ਪੰਜਾਬ ਦੇ ਲੋਕਾਂ ਦਾ ਵੜਨਾ ਹੀ ਬੈਨ ਕਰ ਦਿੱਤਾ ਗਿਆ। ਜਿਹੜੀ ਅਸੀਂ ਦਾਅਵੇ ਠੋਕਦੇ ਹਾਂ ਵੱਡੇ ਵੱਡੇ ਕਿ ਅਸੀਂ ਆਹ ਕਰ ਲਾਂਗੇ, ਉਹ ਕਰ ਲਾਂਗੇ, ਉਹ ਤਾਂ ਛੱਡੋ, ਉਹ ਦਾਅਵੇ ਤਾਂ ਦੂਰ ਦੀ ਗੱਲ ਆ। ਅੱਜ ਸਾਡੀ ਖੁਦ ਦੀ ਯੂਨੀਵਰਸਿਟੀ ਦੇ ਵਿੱਚ ਸਾਡੀ ਐਂਟਰੀ ਬੈਨ ਕਰ ਦਿੱਤੀ ਗਈ ਹੈ ਤੇ ਪੰਜਾਬ ਦੇ ਲੋਕਾਂ ਨੂੰ ਜਗ੍ਹਾ ਜਗ੍ਹਾ ਦੇ ਉੱਤੇ ਨਾਕੇ ਲੱਗਿਆ ਚੰਡੀਗੜ੍ਹ ਦੇ ਵਿੱਚ। ਯੂਨੀਵਰਸਿਟੀ ਤਾਂ ਛੱਡੋ, ਪੰਜਾਬ ਦੇ ਲੋਕਾਂ ਨੂੰ ਚੰਡੀਗੜ੍ਹ ਦੇ ਵਿੱਚ ਹੀ ਨਹੀਂ ਐਂਟਰ ਹੋਣ ਦਿੱਤਾ ਜਾ ਰਿਹਾ। ਇਹ ਸਵਾਲ ਹੈ ਸਾਡੀਆਂ ਉਹ ਸਰਕਾਰਾਂ ਨੂੰ ਜਿਹੜੀਆਂ ਸਮੇਂ-ਸਮੇਂ ਤੇ ਰਹੀਆਂ, ਚਾਹੇ ਕਿਸੇ ਵੀ ਪਾਰਟੀ ਦੀਆਂ ਹੋਣ, ਕਿ ਜਿਵੇਂ ਜਦੋਂ ਪੰਜਾਬ ਦੇ ਹੱਕਾਂ ਤੇ ਡਾਕਾ ਵੱਜਦਾ ਸੀ, ਉਦੋਂ ਉਦੋਂ ਉਹ ਪਾਰਟੀਆਂ ਸਿਰਫ ਆਪਣੇ ਕੁਝ ਨਿੱਜੀ ਮਫਾਦਾਂ ਲਈ ਸਾਰੇ ਪੰਜਾਬ ਦੇ ਅਧਿਕਾਰਾਂ ਨੂੰ, ਸਾਰੇ ਪੰਜਾਬ ਦੇ ਹੱਕਾਂ ਨੂੰ ਛਿੱਕੇ ਤੇ ਟੰਗਦੀਆਂ ਰਹੀਆਂ ਤੇ ਪੰਜਾਬ ਦੇ ਉੱਤੇ ਲਗਾਤਾਰ ਹਮਲੇ ਹੁੰਦੇ ਰਹੇ। ਤਾਂ ਅੱਜ ਸਭ ਤੋਂ ਵੱਡਾ ਪੰਜਾਬ ਮੰਗ ਕੀ ਰਿਹਾ? ਸਿਰਫ ਸੈਨੇਟ ਚੋਣਾਂ ਦੇ ਲਈ ਇਹ ਪ੍ਰਦਰਸ਼ਨ ਸੀ, ਕੋਈ ਵੱਡੀ ਮੰਗ ਨਹੀਂ ਸੀ, ਕੋਈ ਯੂਨੀਵਰਸਿਟੀ ਦੇ ਕਬਜ਼ੇ ਨੂੰ ਲੈ ਕੇ ਨਹੀਂ ਸੀ, ਸਿਰਫ ਇਹ ਸੀ ਕਿ ਸੈਨੇਟ ਚੋਣਾਂ ਕਰਵਾਈਆਂ ਜਾਣ, ਡੇਟ ਤੈਅ ਕੀਤੀ ਜਾਵੇ।
ਉਹਨੂੰ ਲੈ ਕੇ ਅੱਜ ਪੂਰੇ ਪੰਜਾਬ ਦੀਆਂ ਵੱਖ-ਵੱਖ ਜਥੇਬੰਦੀਆਂ ਨੇ ਇੱਥੇ ਪਹੁੰਚਣਾ ਸੀ, ਪਰ ਉਹਨਾਂ ਦੇ ਪਹੁੰਚਣ ਤੋਂ ਪਹਿਲਾਂ ਹੀ ਜਥੇਬੰਦੀ ਨੂੰ ਛਾਉਣੀ ਦੇ ਰੂਪ ਵਿੱਚ ਤਬਦੀਲ ਕਰ ਦਿੱਤਾ ਗਿਆ। ਇਹ ਲੱਗਦਾ ਕਿ ਜਿਹੜੀ ਇੱਕ ਪੀਲਾ ਰੱਸਾ ਲਗਾਇਆ, ਇਹ ਰੈੱਡ ਕਲਿਫ ਲਾਈਨ ਹੋਵੇ, LOC ਦੇ ਉੱਤੇ ਜਿਹੜੀ ਹੈ ਭਾਰਤ ਤੇ ਪਾਕਿਸਤਾਨ ਦੀ ਕੋਈ ਸਰਹੱਦ ਦੀ ਲਾਈਨ ਹੋਵੇ, ਇਸ ਤਰੀਕੇ ਨਾਲ ਬਣਾ ਦਿੱਤਾ ਗਿਆ। ਜਿਵੇਂ ਸ਼ਾਹ ਮੁਹੰਮਦ ਜਿਹੜੇ ਆ ਉਹ ਲਿਖਦੇ ਨੇ ਕਿ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਇਸ ਤਰੀਕੇ ਦੀਆਂ ਤਸਵੀਰਾਂ ਇੱਥੇ ਹੈ। ਇਹ ਲੱਗ ਰਿਹਾ ਕਿ ਇੱਕ ਪਾਸੇ ਉਹ ਸਰਕਾਰ ਆ ਤੇ ਦੂਜੇ ਪਾਸੇ ਪੰਜਾਬ ਖੜਾ। ਤੇ ਅੱਜ ਸਾਡੀ ਖੁਦ ਦੀ ਯੂਨੀਵਰਸਿਟੀ, ਸਾਡੇ ਖੁਦ ਦੇ ਪਿੰਡ ਉਜਾੜ ਕੇ ਬਣੀ ਯੂਨੀਵਰਸਿਟੀ, 550 ਕਿੱਲਾ ਪੰਜਾਬ ਦਾ ਦਿੱਤਾ ਜਿਸ ਯੂਨੀਵਰਸਿਟੀ ਨੂੰ, ਉਹ ਯੂਨੀਵਰਸਿਟੀ ਦੇ ਵਿੱਚ ਪੰਜਾਬੀਆਂ ਨੂੰ ਜਿਹੜਾ ਅੰਦਰ ਜਿਹੜਾ ਐਂਟਰ ਹੋਣ ਦਾ ਅਧਿਕਾਰ ਨਹੀਂ ਹੈ। ਉਹ ਚੰਡੀਗੜ੍ਹ ਜਿਹਨੂੰ ਬਣਾਉਣ ਦੇ ਲਈ ਪੰਜਾਬ ਨੇ ਆਪਣੇ ਕਈ ਪਿੰਡ ਉਜਾੜੇ, ਪੰਜਾਬ ਨੇ ਆਪਣੀ ਸੱਭਿਅਤਾ ਤੇ ਸੱਟ ਮਾਰੀ, ਕਿਉਂਕਿ ਪਿੰਡ ਉਜੜਦੇ ਆ ਤਾਂ ਪਿੰਡ ਦੇ ਨਾਲ ਸੱਭਿਅਤਾ ਉਜੜਦੀ ਹੈ। ਉਹ ਸਾਰਾ ਕੁਝ ਉਜਾੜ ਕੇ ਜਦ ਇਹ ਅੱਜ ਜਿਹੜਾ ਚੰਡੀਗੜ੍ਹ ਹੈ ਉਹਦੇ ਵਿੱਚ ਪੰਜਾਬੀਆਂ ਦਾ ਆਉਣਾ ਬੰਦ ਕਰ ਦਿੱਤਾ ਗਿਆ। ਇੱਥੇ ਜਿਹੜੇ ਆਸ-ਪਾਸ ਜਿਹੜੇ ਵਿਦਿਆਰਥੀ ਆ ਉਹਨਾਂ ਨੂੰ ਸਿਰਫ ਐਂਟਰ ਹੋਣ ਦਿੱਤਾ ਜਾ ਰਿਹਾ, ਉਹ ਵੀ ਪੂਰਾ ਪਹਿਚਾਣ ਪੱਤਰ ਦੇਖ ਕੇ, ਜਾਂ ਨਾ ਇੱਥੇ ਮੀਡੀਆ ਦੀ ਹੁਣ ਐਂਟਰੀ ਹੈ ਤੇ ਨਾ ਹੀ ਇੱਥੇ ਕਿਸੇ ਹੋਰ ਵਿਅਕਤੀ ਨੂੰ ਜਿਹੜਾ ਉਹ ਅੰਦਰ ਜਾਣ ਦਿੱਤਾ ਜਾ ਰਿਹਾ। ਪੂਰੇ ਤਰੀਕੇ ਦੇ ਨਾਲ ਯੂਨੀਵਰਸਿਟੀ ਸੀਲ ਕੀਤੀ ਹੋਈ ਹੈ, ਪੂਰੇ ਤਰੀਕੇ ਦੇ ਨਾਲ ਯੂਨੀਵਰਸਿਟੀ ਬੰਦ ਕੀਤੀ ਗਈ ਹੈ। ਤੇ ਅੱਜ ਕੀ ਪੰਜਾਬ ਦੀਆਂ ਸਾਰੀਆਂ ਪੋਲੀਟੀਕਲ ਧਿਰਾਂ ਨੂੰ, ਚਾਹੇ ਉਹ ਆਮ ਆਦਮੀ ਪਾਰਟੀ ਸੱਤਾ ਧਿਰ ਹੈ, ਚਾਹੇ ਉਹ ਅਕਾਲੀ ਦਲ ਹੈ, ਚਾਹੇ ਕਾਂਗਰਸ ਹੈ, ਕੀ ਉਹਨਾਂ ਨੂੰ ਅੱਜ ਇਸ ਮੋਰਚੇ ਦੇ ਵਿੱਚ ਮੋਰਚੇ ਦੀ ਅਗਵਾਈ ਨਹੀਂ ਕਰਨੀ ਚਾਹੀਦੀ? ਕੀ ਉਹਨਾਂ ਨੂੰ ਇਹਦੀ ਰਾਜਨੀਤਿਕ ਲੜਾਈ ਨਹੀਂ ਲੜਨੀ ਚਾਹੀਦੀ, ਜਾਂ ਮਹਿਜ ਬਿਆਨਾਂ ਤੱਕ ਸੀਮਤ ਰਹਿ ਜਾਣਗੇ ਕਿ ਅੱਜ ਪੰਜਾਬ ਦੇ ਹੱਕਾਂ ਦੇ ਉੱਤੇ ਇੱਕ ਹੋਰ ਵੱਡਾ ਡਾਕਾ ਕਿ ਜਿਹੜੀ ਰਾਜਧਾਨੀ ਸਾਡੀ ਉਹਦੇ 'ਚ ਸਾਨੂੰ ਐਂਟਰ ਨਹੀਂ ਹੋਣ ਦਿੱਤਾ ਜਾ ਰਿਹਾ, ਜਿਹੜੀ ਯੂਨੀਵਰਸਿਟੀ ਸਾਡੀ ਉਹ 'ਚ ਸਾਨੂੰ ਐਂਟਰ ਨਹੀਂ ਹੋਣ ਦਿੱਤਾ ਜਾ ਰਿਹਾ, ਕੀ ਉਹ ਇਹਨਾਂ ਹੱਕਾਂ ਨੂੰ ਇਸ ਤਰੀਕੇ ਨਾਲ ਲਟਾਉਂਦੇ ਰਹਿਣਗੇ? ਇਹ ਸਵਾਲ ਵੱਡੇ ਹੈ, ਇਹ ਸਵਾਲ ਵੱਡੇ ਹੈ, ਜਵਾਬ ਕੌਣ ਦੇਵੇਗਾ ਇਹ ਕੋਈ ਪਤਾ ਨਹੀਂ। ਪਰ ਸਰਕਾਰਾਂ ਸੀਰੀਅਸ ਨਹੀਂ ਹੈ ਪੰਜਾਬ ਨੂੰ ਲੈ ਕੇ। ਪੰਜਾਬ ਦੇ BBMB ਦੇ ਉੱਤੇ CISF ਦਾ ਪੱਕਾ ਕਬਜ਼ਾ, ਪੰਜਾਬ ਦੇ ਵਿੱਚ 50 ਜਿਹੜੀ ਆ ਕਿਲੋਮੀਟਰ ਤੱਕ ਜਿਹੜੀ ਆ BSF ਦਾ ਜਿਹੜੀ ਅਧਿਕਾਰ ਖੇਤਰ ਦੇ ਦਿੱਤੇ ਗਏ ਆ। ਲਗਾਤਾਰ ਪੰਜਾਬ ਦੇ ਵਿੱਚ ਕੇਂਦਰੀਕਰਨ ਵਾਲੇ ਪਾਸੇ ਨੂੰ ਪੰਜਾਬ ਦੀਆਂ ਸੰਸਥਾਵਾਂ ਨੂੰ, ਪੰਜਾਬ ਦੇ ਵਿੱਚ ਕੇਂਦਰ ਦੀ ਦਖਲਅੰਦਾਜ਼ੀ ਨੂੰ ਲੈ ਕੇ ਜਿਹੜਾ ਉਹ ਕੀਤਾ ਜਾ ਰਿਹਾ। ਜਿਹੜੀ ਆ ਚੰਡੀਗੜ੍ਹ ਪੁਲਿਸ ਲੱਗੀ ਹੈ, ਇਹ ਵੀ ਦੇਸ਼ ਦੇ ਗ੍ਰਹਿ ਮੰਤਰਾਲੇ ਅਧੀਨ ਆਉਂਦੀ ਹੈ, ਕਿਉਂਕਿ UT ਹੈ, ਤਾਂ UT ਦੇ ਵਿੱਚ ਜਿੱਥੇ ਵੀ ਕੋਈ ਫੋਰਸ ਹੈ ਉਹ ਦੇਸ਼ ਦੇ ਗ੍ਰਹਿ ਮੰਤਰਾਲੇ ਅਧੀਨ ਆਉਂਦੀ ਹੈ। ਤਾਂ ਜਿਹੜੀ ਇਹ ਫੋਰਸ ਵੀ ਹੈ ਇਹ ਵੀ ਸਾਡੇ ਤੇ ਥੋਪੀ ਗਈ ਹੈ, ਇਹ ਵੀ ਸਾਡੇ ਤੇ ਲਗਾਈ ਗਈ ਹੈ। ਸਾਰਾ ਕੁਝ ਪੰਜਾਬ ਦੇਵੇ ਤੇ ਨਜ਼ਾਰੇ ਲੈਣ ਦੂਜੀਆਂ ਦੂਜੀਆਂ ਸਟੇਟਾਂ, ਨਜ਼ਾਰੇ ਲੈਣ ਦੂਜੇ ਸੂਬੇ। ਅੱਜ ਸਿੱਧੇ ਰੂਪ ਦੇ ਵਿੱਚ ਪੰਜਾਬ ਦਾ ਕੇਂਦਰੀਕਰਨ, ਪੰਜਾਬ ਦੀ ਯੂਨੀਵਰਸਿਟੀ ਦਾ ਕੇਂਦਰੀਕਰਨ ਦੇ ਪੱਕੇ ਪੈਰ ਕੀਤੇ ਗਏ ਆ। ਜਿਸ ਤਰੀਕੇ ਦਾ ਮਾਹੌਲ ਸੀ, ਅੱਜ ਪੂਰੇ ਪੰਜਾਬ ਦੇ ਵਿੱਚੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਇੱਥੇ ਪਹੁੰਚਣਾ ਸੀ। ਜਿਸ ਤਰੀਕੇ ਨਾਲ ਨਾਕੇ ਲੱਗਿਆ, ਇਹ ਵੀ ਲੱਗਦਾ ਕਿ ਵੱਖ-ਵੱਖ ਜਗ੍ਹਾ ਦੇ ਉੱਤੇ ਟਕਰਾਅ ਵੀ ਹੋਵੇਗਾ, ਵੱਖ-ਵੱਖ ਜਗ੍ਹਾ ਦੇ ਉੱਤੇ ਲੋਕਾਂ ਨੂੰ ਰੋਕਿਆ ਜਾਵੇਗਾ, ਰੋਕਣ ਤੋਂ ਬਾਅਦ ਟਕਰਾਅ ਵੀ ਹੋਵੇਗਾ। ਕੱਲ੍ਹ ਇਸੇ ਗੇਟ ਦੇ ਅੱਗੇ ਜਿਹੜਾ ਸਾਊਂਡ ਨਾ ਲੈ ਕੇ ਜਾਣ ਦੀ ਆਗਿਆ ਦਿੱਤੀ ਗਈ, ਜਿਹੜੀ ਸਾਊਂਡ ਨੂੰ ਐਂਟਰ ਨਹੀਂ ਹੋਣ ਦਿੱਤਾ ਗਿਆ। ਰਾਤ ਭਰ ਜਿਹੜੇ ਆ ਵਿਦਿਆਰਥੀ ਪ੍ਰਸ਼ਾਸਨ ਨਾਲ ਭਿੜਦੇ ਨਜ਼ਰ ਆਏ, ਗੱਲਬਾਤ ਕਰਦੇ ਨਜ਼ਰ ਆਏ, ਨਾਅਰੇਬਾਜ਼ੀ ਕਰਦੇ ਨਜ਼ਰ ਆਏ। ਤੇ ਅੱਜ ਉਹੀ ਗੇਟ ਦੇ ਉੱਤੇ ਪੱਕੀ ਫੋਰਸ ਲਗਾ ਕੇ, ਨਾਕੇਬੰਦੀ ਕਰਕੇ, ਬੈਰੀਕੇਡਿੰਗ ਕਰਕੇ ਪ੍ਰੋਪਰ ਬੰਦ ਕਰ ਦਿੱਤਾ ਗਿਆ। ਤਾਂ ਇੱਥੇ ਗੱਲਬਾਤ ਕਰਦੇ ਹਾਂ, ਕਿਵੇਂ ਦੇਖਦੇ ਹੋ ਸਾਡੀ ਯੂਨੀਵਰਸਿਟੀ ਤੇ ਸਾਡਾ ਹੀ ਦਾਖਲਾ ਬੰਦ?
ਸਾਡਾ ਹੀ ਦਾਖਲਾ ਬੰਦ ਆ। ਤੁਸੀਂ ਇਹ ਦੇਖ ਲਓ, ਫੋਰਥ ਪਿਲਰ ਤੁਸੀਂ ਹੋ ਡੈਮੋਕ੍ਰੇਸੀ ਦੇ, ਤੁਹਾਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਕਿੱਡੀ ਮਾੜੀ ਗੱਲ ਹੈ ਇਹਨਾਂ ਦੀ। ਇਹ ਸਿਰਫ ਪ੍ਰਾਈਵੇਟਾਈਜੇਸ਼ਨ ਕਰਨ ਲੱਗੇ ਹੋਏ ਨੇ। ਇਹਨਾਂ ਨੇ ਆਪਣੇ ਹੱਥ 'ਚ ਯੂਨੀਵਰਸਿਟੀ ਲੈਣੀ ਆ, ਲੈ ਕੇ ਘਾਟੇ ਸ਼ੋਅ ਕਰਨਗੇ, ਅਡਾਨੀ ਅੰਬਾਨੀ ਨੂੰ ਵੇਚ ਦੇਣਗੇ। ਜਿਹੜਾ ਬੱਚਾ ਗਰੀਬ 2500 3000 'ਚ ਡਿਗਰੀ ਕਰਦਾ, ਉਹਦੀ 3-3 ਲੱਖ 'ਚ ਹੋਇਆ ਕਰੂਗੀ। ਇਹ ਤਾਂ ਗਰੀਬਾਂ ਨੂੰ ਮਾਰਨ ਲੱਗੇ ਹੋਏ ਨੇ ਬਾਈ ਜੀ। ਤੁਹਾਨੂੰ ਵੀ ਪਤਾ, ਤੁਹਾਡਾ ਤਾਂ ਹੱਕ ਬਣਦਾ। ਤੁਸੀਂ ਕਹਿੰਦੇ ਹੋ IAS ਬਣੋ, IPS ਬਣੋ ਤਾਂ ਕਿ ਦੇਸ਼ ਦਾ ਸੁਧਾਰ ਹੋਵੇ। ਆਹ IPS IAS ਨੇ ਜਿਹੜੇ ਸਾਨੂੰ ਰੋਕ ਰਹੇ ਨੇ, ਕਿੰਨਾ ਪ੍ਰੈਸ਼ਰ ਪੈ ਰਿਹਾ ਇਹਨਾਂ ਤੇ।
ਸਾਨੂੰ ਤਾਂ ਰੋਕਣ ਜੇ ਅਸੀਂ ਕੋਈ ਲਾਅ ਐਂਡ ਆਰਡਰ ਨੂੰ ਵਾਇਲੇਟ ਕਰੀਏ। ਦੂਸਰੀ ਗੱਲ ਇਹ ਆ, ਭਗਵੰਤ ਸਿੰਘ ਮਾਨ ਸੀਐਮ ਸਾਹਿਬ ਦਾ ਹਾਲੇ ਤੱਕ ਇੱਥੇ ਕੋਈ ਬੰਦਾ ਨਹੀਂ ਆਇਆ ਹੈਗਾ ਜਿਹੜਾ ਸਾਡੀ ਸਪੋਰਟ 'ਚ। ਸਭ ਤੋਂ ਵੱਡੀ ਗੱਲ ਇੰਟਰ ਸਟੇਟ ਬਾਡੀ ਆ, ਕੀ ਗੱਲ ਸਟੇਟ ਦਾ, ਸੂਬੇ ਦਾ ਐਮਐਲਏ, ਐਮਪੀ ਕਿਸੇ ਦੀ ਰਿਸਪੌਂਸਿਬਿਲਟੀ ਨਹੀਂ ਹੈਗੀ? ਕੋਈ ਆਬਲੀਗੇਸ਼ਨ ਤਾਂ ਲਵੇ। ਰਾਜ ਸਭਾ ਦਾ ਮੈਂਬਰ ਕੌਣ ਬਣਾਇਆ ਹੋਇਆ ਜਿਨ੍ਹਾਂ ਦੀ ਪਿੱਠ ਭੂਮੀ ਉਹ ਪੰਜਾਬ ਦੀ ਨਹੀਂ? ਰਾਘਵ ਚੱਡੇ ਦੀ ਪਿੱਠ ਭੂਮੀ ਪੰਜਾਬ ਦੀ, ਉਹ ਪੰਜਾਬੀ ਦਾ ਪੇਪਰ ਤਾਂ ਦੇ ਦੇਵੇ, ਫਿਰ ਅਸੀਂ ਦੇਖ ਲਾਂਗੇ ਵੀ ਹਾਂ ਵੀ ਭਾਈ ਸਾਡੇ ਨਾਲ ਖੜਦਾ। ਦੂਸਰੀ ਗੱਲ ਆ, ਰਾਜ ਸਭਾ ਦਾ ਮੈਂਬਰ ਕੌਣ ਆ? ਜਿਹੜਾ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦਾ ਓਨਰ ਆ। ਕੀ ਉਹ ਚਾਹੂਗਾ ਵੀ ਪੰਜਾਬ ਯੂਨੀਵਰਸਿਟੀ ਬਣੀ ਰਹੇ? ਨਹੀਂ ਚਾਹੂਗਾ। ਮੇਰੇ ਸਾਹਮਣੇ ਤੁਸੀਂ ਦੁਕਾਨ ਖੋਲ ਕੇ ਬਹਿ ਜਾਓ ਕੋਈ, ਮੈਂ ਚਾਹੂੰਗਾ ਤੁਹਾਡਾ ਸਮਾਨ ਵਿਕੇ? ਨਹੀਂ ਵਿਕੂਗਾ।
ਇਹ ਗੱਲ
ਮਤਲਬ ਜਿਹੜੇ ਪਿੰਡਾਂ ਨੂੰ ਉਜਾੜ ਕੇ ਯੂਨੀਵਰਸਿਟੀ ਬਣੀ, ਜਿਹੜੇ ਪਿੰਡਾਂ ਨੂੰ ਉਜਾੜ ਕੇ ਪੰਜਾਬ ਦੇ ਨੂੰ ਚੰਡੀਗੜ੍ਹ ਬਣਿਆ, ਅੱਜ ਉਹਨਾਂ ਪਿੰਡਾਂ ਦੇ ਲੋਕਾਂ ਨੂੰ, ਉਸ ਪੰਜਾਬ ਦੇ ਲੋਕਾਂ ਨੂੰ ਇਹਦੇ 'ਚ ਦਾਖਲਾ ਨਹੀਂ ਹੈ।
ਹਾਂਜੀ,
ਨਹੀਂ।
ਪਹਿਲਾਂ ਸੈਕਟਰਾਂ 'ਚ ਕੱਟ ਤੇ, ਫਿਰ ਬਲਾਕ ਦੇ ਵਿੱਚ ਕੱਟ ਤੇ, ਹੁਣ ਫਲੈਟਾਂ 'ਚ ਕੱਟ ਤੇ, ਫਿਰ ਕੱਲ੍ਹ ਨੂੰ ਕਿਸੇ ਹੋਰ 'ਚ, ਫਿਰ ਕੱਲ੍ਹ ਤਾਂ ਮਰਲੇ ਮਰਲੇ 'ਚ ਕੱਟ ਕੇ ਵੇਚਣਗੇ ਜੀ। ਸੈਂਟਰਲਾਈਜ਼ ਹੋ ਗਿਆ ਕੰਮ ਤਾਂ ਮੇਰੇ ਖਿਆਲ ਨਾਲ ਸਟੇਟ ਗਵਰਨਮੈਂਟ ਦੇ ਫਿਰ ਕੋਈ ਰਿਸਪੌਂਸਿਬਿਲਟੀ ਨਹੀਂ। ਤੁਸੀਂ ਪੰਜਾਬੀ ਯੂਨੀਵਰਸਿਟੀ ਦਾ ਵੀ ਜਾ ਕੇ ਹਾਲ ਦੇਖ ਲਓ, ਗੈਸਟ ਫੈਕਲਟੀ ਰੱਖੇ ਹੋਏ ਨੇ, ਡੀਐਮਸੀ ਛਪਾਉਣ ਨੂੰ ਪੈਸਾ ਨਹੀਂ ਉਹਨਾਂ ਕੋਲ। 200 ਕਰੋੜ ਰੁਪਈਆ ਤਾਂ ਸਰਦਾਰ ਭਗਵੰਤ ਸਿੰਘ ਮਾਨ ਤੋਂ ਤਾਂ ਉਹਨਾਂ ਨੂੰ ਦੇ ਹੋਇਆ। ਜਿਹੜੀਆਂ ਪੋਸਟਾਂ ਸੀਨੀਅਰ ਅਸਿਸਟੈਂਟ ਦੀ 400 ਪੋਸਟ ਸੀ, ਮੁੰਡਿਆਂ ਨੇ ਪੇਪਰ ਕਲੀਅਰ ਕੀਤਾ, ਕੈਂਸਲ ਕਰਤੀ, ਚਾਰ ਵਾਰੀ ਪੇਪਰ ਪੋਸਟਪੋਨਡ ਹੋਇਆ।
ਅਸੀਂ ਸਾਡੀ
ਹਲੇ ਕਹਿੰਦੇ ਨੇ ਕਰਜ਼ੇ ਹੀ ਪਹਿਲਾਂ ਪੰਜਾਬ ਤੇ ਬਹੁਤ ਆ।
ਹੁਣ ਇਹ ਗੱਲ ਦੇਖੋ ਤੁਸੀਂ ਵੀ ਸਾਲਾਨਾ ਆਮਦਨ ਜਿਹੜੀ ਆਪਾਂ ਨੂੰ ਰੈਵਨਿਊ ਵਗੈਰਾ ਦੀ ਹੁੰਦੀ ਆ 16-17 ਹਜ਼ਾਰ ਕਰੋੜ ਰੁਪਈਆ ਇੱਥੇ ਦੀ ਚੰਡੀਗੜ੍ਹ ਦੀ। ਜੇ ਪਿਛਲੇ 20 ਸਾਲਾਂ ਦੀ ਦੇਖੀ ਜਾਵੇ 1,20,000 ਕਰੋੜ ਦੇ ਆਸ-ਪਾਸ ਬਣਦੀ ਆ। ਕੀ ਸਾਡਾ ਕਰਜ਼ਾ ਉਹਦੇ ਨਾਲ ਘਟਦਾ ਨਹੀਂ? ਸਾਨੂੰ ਸੈਂਟਰ ਕੁਝ ਵੀ ਨਹੀਂ ਦੇ ਰਿਹਾ ਹੈਗਾ।
ਇੱਕ ਮਿੰਟ ਵੀਰੇ, ਸਪੈਸ਼ਲ ਸਟੇਟਸ ਕੀ ਪੰਜਾਬ ਨੂੰ ਦਿੱਤਾ? ਕਿਉਂਕਿ ਬਾਰਡਰ ਸਟੇਟ ਆ, ਉਹ 10 ਪ੍ਰੋਵੀਜ਼ਨਸ ਹੁੰਦੀਆਂ ਨੇ ਜਿਹਦੇ ਤਹਿਤ ਅਸੀਂ ਇਹ ਕਹਿ ਸਕਦੇ ਕਿ ਸਾਨੂੰ ਸਪੈਸ਼ਲ ਸਟੇਟਸ ਮਿਲਣਾ ਚਾਹੀਦਾ। ਸਪੈਸ਼ਲ ਸਟੇਟਸ ਨਹੀਂ ਸਾਨੂੰ ਦਿੱਤਾ ਹੈਗਾ ਤੇ ਉਹ ਸਾਨੂੰ ਹੋਰ ਕੀ ਦੇਣਗੇ? ਦੂਸਰੀ ਗੱਲ, ਨਾਰਥ ਈਸਟਰਨ ਸਟੇਟਸ ਨੇ, ਚਾਹੇ ਨਾਗਾਲੈਂਡ ਚਾਹੇ ਮਿਜ਼ੋਰਮ, ਉਹਨਾਂ ਨੂੰ ਦਿੱਤਾ ਗਿਆ, ਸਾਨੂੰ ਕਿਉਂ ਨਹੀਂ ਦਿੱਤਾ ਗਿਆ?
ਗੱਲ ਤਾਂ ਇਹੀ ਆ ਨਾ, ਜਦੋਂ ਡਾਂਗਾ ਖਾਣ ਨੂੰ, ਜਦੋਂ ਬਾਰਡਰ ਤੇ ਲੜਾਈ ਲੱਗਦੀ ਆ, ਅਸੀਂ ਮੂਹਰੇ।
ਅਸੀਂ ਕੀ ਗੱਲ ਡਾਂਗਾ ਖਾਣ ਨੂੰ ਆ?
ਹੁਣ ਤੁਸੀਂ ਇਹ ਵੀ ਦੇਖ ਲਿਓ, 10 ਸਾਲ ਲਈ ਇਹਨੇ ਅਮਰੀਕਾ ਨੂੰ ਫੌਜ ਭੇਜਤੀ ਆਪਣੀ ਮੋਦੀ ਸਾਹਿਬ ਨੇ। ਹੁਣ ਤੁਸੀਂ ਇਹ ਦੇਖ ਲਿਓ, ਜੇ ਧਰਨਾ ਵੱਡੇ ਪ੍ਰਦਰਸ਼ਨ ਤੇ ਆਉਂਦਾ, ਇਹਨਾਂ ਨੇ ਆਲੇ ਦੁਆਲੇ ਬਾਰਡਰ ਏਰੀਆ 'ਚ ਕੋਈ ਜੰਗ ਛੇੜ ਦੇਣੀ ਹੈ ਤਾਂ ਕਿ ਬੰਦੇ ਡਿਵਰਟ ਹੋ ਕੇ ਉੱਧਰ ਨੂੰ ਜਾਣ, ਇੱਧਰੋਂ ਸੰਘਰਸ਼ ਟੁੱਟੇ। ਇਹ ਸਿਰਫ ਇਹੀ ਚਾਹੁੰਦੇ ਨੇ।
ਇਹ ਸ਼ੁਰੂ ਤੋਂ ਡੀਪ ਸਟੇਟ ਆ ਨਾ, ਡੀਪ ਸਟੇਟ ਜਾਂ ਐਲੀਟ ਗਰੁੱਪ ਆ, ਉਹ ਚਾਹੁੰਦਾ ਹੀ ਨਹੀਂ ਹੈਗਾ ਕਿ ਨੌਜਵਾਨ ਵਰਗ ਜਾਂ ਜਿਹੜੇ ਮਿਡਲ ਕਲਾਸ ਜਾਂ ਜਿਹੜੇ ਪੂਅਰ ਕਲਾਸ ਨੂੰ ਬਿਲੋਂਗ ਕਰਦੇ ਨੇ ਉੱਪਰ ਆਉਣ।
ਕਿਉਂਕਿ ਉਹ ਚਾਹੁੰਦੇ ਨਹੀਂ ਹੈਗੇ। ਸ਼ੁਰੂ ਤੋਂ ਉਹਨਾਂ ਦੀ ਲੈਜ਼ਿਸ ਫੇਅਰ ਦੀ ਪਾਲਿਸੀ ਰਹੀ ਆ, ਲੀਵ ਦਾ ਮੈਨ ਫ੍ਰੀ, ਜੋ ਕੁਝ ਕਰਨਾ ਕਰੋ ਆਪਦਾ। ਹੁਣ ਇਹ ਹਰ ਇੱਕ ਚੀਜ਼ ਦਾ ਮੁੱਲ ਤੈਅ ਕਰਦੇ ਨੇ, ਫਿਰ ਸਾਡਾ ਵੀ ਹੋਣਾ ਚਾਹੀਦਾ। ਜਿਹੜੀ 5000 ਚ ਡਿਗਰੀ ਹੋ ਜਾਂਦੀ ਆ, ਉਹ 5 ਲੱਖ ਚ ਹੋ ਜੂਗੀ। ਠੀਕ ਹੈ ਜੀ, ਫਿਰ ਕਰਜ਼ ਹੀ ਲਵਾਂਗੇ, ਹੁਣ ਹੋਰ ਕੀ ਹੋਊਗਾ?
ਆਹ ਗੱਲ।
ਇੱਕ ਗੱਲ ਇਹ ਮਤਲਬ ਇੱਕ ਇਹ ਵੱਡੀ ਇਹ ਵੀ ਦੇਖਣ ਨੂੰ ਮਿਲੀ ਕਿ ਮਤਲਬ ਕਿਸਾਨੀ ਅੰਦੋਲਨ ਤੋਂ ਬਾਅਦ ਜਿਹੜਾ ਨੌਜਵਾਨੀ ਨੇ ਇੱਕ ਅੰਦੋਲਨ ਸ਼ੁਰੂ ਕੀਤਾ ਹੈ ਯੂਨੀਵਰਸਿਟੀ ਲਈ, ਬੜਾ ਸ਼ਾਂਤਮਈ ਤਰੀਕੇ ਨਾਲ।
ਹਾਂਜੀ ਹਾਂਜੀ ਬਿਲਕੁਲ, ਅਸੀਂ ਸ਼ਾਂਤ ਆ ਜੀ।
ਆਮ ਤੌਰ ਤੇ ਨੌਜਵਾਨਾਂ ਨੂੰ ਅਗਰੈਸਿਵ ਕਿਹਾ ਜਾਂਦਾ ਹੁੰਦਾ ਵੀ ਇਹ, ਪਰ ਰਾਤ ਵੀ ਨੌਜਵਾਨਾਂ ਨੇ ਹੱਥ ਬੰਨੇ,
ਅਸੀਂ ਵਾਇਲੇਸ਼ਨ ਦੇਖੋ, ਮੈਂ ਹੱਥ
ਹਾਂ,
ਰਾਤ ਵੀ ਨੌਜਵਾਨਾਂ ਨੇ, ਮਤਲਬ ਪੰਜਾਬ ਲੜਨਾ ਸਿੱਖ ਰਿਹਾ ਹੈ ਇਸ ਸਿਸਟਮ ਦੇ ਵਿੱਚ।
ਅਸੀਂ ਤੁਹਾਡੇ ਸਾਹਮਣੇ ਆ ਦੇਖੋ ਹੱਥ ਜੋੜ ਕੇ ਖੜੇ ਆ। ਤੁਸੀਂ ਵੀਰੇ ਇੱਕ ਵਾਰੀ ਨਾ ਇੱਧਰ ਦੀ ਕਵਰੇਜ ਕਰ ਦਿਓ। ਅਸੀਂ ਹੱਥ ਜੋੜ ਕੇ ਖੜੇ ਆ, ਸਾਡੇ ਲਾਠੀ ਮਾਰਨ ਕੁਛ ਕਰਨਾ, ਸਾਡੇ ਹੱਥ ਜੁੜੇ ਹੋਏ ਨੇ। ਅਸੀਂ ਸ਼ਾਂਤਮਈ ਆ, ਸਾਨੂੰ ਸ਼ਾਂਤਮਈ ਹੋ ਰਹਿਣ ਦੇ। ਨਾ ਅਸੀਂ ਕਿਸੇ ਦਾ ਹਿਊਮਨ ਰਾਈਟਸ ਵਾਇਲੇਟ ਕਰੀਏ, ਨਾ ਅਸੀਂ ਤੁਹਾਡਾ ਲਾਅ ਐਂਡ ਆਰਡਰ ਨੂੰ ਵਾਇਲੇਟ ਕਰੀਏ, ਠੀਕ ਨਹੀਂ?
ਇਹਨਾਂ ਨੇ
ਸਾਡੇ ਹੱਥ ਜੁੜੇ ਹੋਏ ਨੇ ਜੀ।
ਸਰਕਾਰ ਸਿਰਫ ਇਹੀ ਚਾਹੁੰਦੀ ਹੈ ਵੀਰ ਜੀ ਵੀ ਇਹ ਜਿਹੜਾ ਇਹਨਾਂ ਨੇ ਰੋਕਿਆ, ਤਿੰਨੇ ਗੇਟ ਬਲੌਕ ਕਰੇ ਨੇ, ਵੀ ਇਹਨਾਂ 'ਚੋਂ ਕੋਈ ਨਾ ਕੋਈ ਹਰਕਤ ਕਰਨ, ਇਹ ਕਰਨ, ਅਸੀਂ ਚੱਕ ਕੇ ਇਹਨਾਂ ਨੂੰ ਠੋਕੀਏ। ਜਾਂ ਬਾਰਡਰ ਏਰੀਏ 'ਚ ਜੰਗ ਲੱਗਦੀ ਹੈ ਉਦੋਂ ਕਹਿੰਦੇ ਸਰਦਾਰ ਸਾਹਿਬ ਤੁਸੀਂ ਮੂਹਰੇ ਹੋ ਜਾਓ। ਅਸੀਂ ਸਿਰ ਕਟਾਉਣ ਨੂੰ ਆ। ਅਸੀਂ ਜੇ ਧਰਨੇ ਤੇ ਬਹਿਣਾ ਚਾਹੁੰਦੇ ਹਾਂ, ਸ਼ਾਂਤਮਈ ਬਹਿਣਾ ਚਾਹੁੰਦੇ ਹਾਂ, ਸਾਡਾ ਹੱਕ ਆ, ਸਾਡੀ ਯੂਨੀਵਰਸਿਟੀ 560 ਕਿੱਲੇ 'ਚ ਆ, ਪੰਜਾਬ ਨੇ ਬਣਾਈ ਸੀਗੀ, ਪੰਜਾਬ ਦਾ ਪੈਸਾ ਲੱਗਿਆ, ਅਸੀਂ ਕਿਹੜਾ ਸਰਕਾਰੀ ਅਦਾਰੇ ਤੋਂ ਕਿਤੋਂ ਪੈਸਾ ਲੈ ਕੇ ਬਣਾਈ ਸੀ ਇਹ?
ਚਾਂਸਲਰ ਇਹ ਗੱਲ ਕਹਿ ਰਿਹਾ ਸੀਗਾ ਦੂਜਿਆਂ ਨੂੰ ਵੀ ਪੰਜਾਬੀ ਪੰਜਾਬੀ ਕਿਉਂ ਬੋਲਦੇ ਹੋ? ਮੈਂ ਕਿਹਾ ਫਿਰ ਐਂ ਕਰੋ, ਯੂਰਪ ਚੱਲ ਜਾਓ, ਨਹੀਂ ਕਿਊਬਿਕ ਸਟੇਟ ਆ ਕੈਨੇਡਾ ਦੀ, ਬਾਕੀ ਜਗ੍ਹਾ ਕਾਮਨ ਲਾਅ ਅਪਲਾਈ ਹੁੰਦਾ, ਉਹ ਕੱਲੀ ਸਟੇਟ ਆ। ਇੱਥੇ ਨਪੋਲੀਅਨ ਦਾ ਕੋਡ ਅਪਲਾਈ ਹੁੰਦਾ ਸਿਰਫ ਫਰੈਂਚ ਦੇ ਵਿੱਚ। B2 level ਦੀ ਫਰੈਂਚ ਪਾਸ ਕਰਦੇ ਹੋ ਨਾ, ਤਾਂ ਜਾ ਕੇ ਉੱਤੇ PR ਮਿਲਦੀ ਆ, ਨਹੀਂ ਕਹਿੰਦੇ ਇੱਥੋਂ ਬੋਰੀ ਬਿਸਤਰਾ ਚੱਕ ਤੇ ਚੱਲ ਇੱਥੋਂ।
ਸਾਨੂੰ ਕਹਿੰਦੇ ਪੰਜਾਬੀ ਨਾ ਬੋਲੋ।
ਤੇ ਸਾਨੂੰ ਕਹਿੰਦੇ ਪੰਜਾਬੀ ਨਾ ਬੋਲੋ। ਕਿਉਂ ਨਾ ਬੋਲੀਏ? ਬੋਸਵਾਨਾ ਅਫਰੀਕਾ ਦਾ ਕੰਟੀਨੈਂਟ ਦਾ ਸਭ ਤੋਂ ਅਮੀਰ ਦੇਸ਼ ਆ, ਜਿੱਥੇ ਕੋਹੀਨੂਰ ਤੋਂ ਬਾਅਦ ਸੈਕਿੰਡ ਪ੍ਰੀਸ਼ੀਅਸ ਡਾਇਮੰਡ ਲੱਭਿਆ, ਠੀਕ ਆ। ਉੱਥੇ ਕੋਲ ਉਹਨਾਂ ਕੋਲ ਆਪਦੀ ਭਾਸ਼ਾ ਹੈਗੀ, ਲਿਪੀ ਨਹੀਂ ਹੈਗੀ। ਸਾਡੀ ਪੰਜਾਬ ਦੀ ਜੇ ਹੁਣ ਜੇ ਨਾਮ ਕਿਹਦੇ ਤੋਂ ਬਣੀ ਸੀ? 1882 ਤੋਂ ਬਾਅਦ ਸ਼ਿਫਟ ਹੋ ਕੇ ਸ਼ਿਮਲੇ ਆਈ, ਸ਼ਿਮਲੇ ਤੋਂ ਬਾਅਦ ਇੱਥੇ ਸ਼ਿਫਟ ਹੋ ਕੇ ਆਈ ਆ, ਠੀਕ ਹੈ। ਹੈ ਤਾਂ ਇਹ ਸਟੇਟ ਦੀ ਉਹ ਆ ਨਾ। ਉਸ ਤੋਂ ਬਾਅਦ ਚੰਡੀਗੜ੍ਹ ਦਾ ਰੌਲਾ ਪਾ ਲਿਆ। ਹੁਣ ਮੈਂ ਤੁਹਾਨੂੰ ਦੱਸਦਾ ਡੀਪ ਸਟੇਟ ਨੇ ਕਿਵੇਂ ਕੰਮ ਕੀਤਾ। ਸਭ ਤੋਂ ਪਹਿਲਾਂ ਤਾਂ ਕਿਆ ਕੀਤਾ? ਵੰਡ ਕੀਤੀ 47। ਅਸੀਂ ਤਾਂ ਚਾਹੁੰਦੇ ਨਹੀਂ ਸੀ ਵੰਡ ਕਰਨੀ। ਵੈਸਟ ਪੰਜਾਬ ਕੋਲ ਬਚ ਗਈ ਪੰਜਾਬ ਯੂਨੀਵਰਸਿਟੀ, ਜਿਹੜੀ 1882 ਲਾਹੌਰ ਦੇ ਵਿੱਚ ਬਣਾਈ ਗਈ ਸੀ, ਠੀਕ ਹੈ। ਉਸ ਤੋਂ ਬਾਅਦ ਕੀ ਹੋਇਆ? ਫਿਰ ਆਹ ਯੂਨੀਵਰਸਿਟੀ ਬਣੀ। ਇਹਨਾਂ ਨੇ ਇਹ ਸੋਚਿਆ, ਲੰਬੀ ਸੋਚ ਕੇ ਚੱਲਦੀ ਆ, ਕਿਉਂਕਿ ਬਿਊਰੋਕ੍ਰੇਸੀ ਨਾਲ ਐਗਜ਼ੈਕਟਿਵ ਇਹਨਾਂ ਕੋਲ ਨੇ, ਜੁਡੀਸ਼ਰੀ ਇਹਨਾਂ ਦੇ ਹੱਥ 'ਚ ਚੱਲਦੀ ਆ। ਨਿਆਂਪਾਲਿਕਾ ਕੀ ਕਰਦੀ ਆ? ਪਟੀਸ਼ਨਸ ਪਾਈ ਜਾਂਦੀ ਹੈ, ਅਪੀਲਸ, ਅੱਗੇ ਤੋਂ ਅੱਗੇ ਚੱਲੀ ਜਾਂਦਾ ਕੰਮ। ਉਹ ਜਿਹੜਾ ਅਨਕਨਸਟੀਟਿਊਸ਼ਨਲ ਆ, ਨਲ ਐਂਡ ਵੋਇਡ ਕਰਨ ਦਾ ਅਧਿਕਾਰ ਹੁੰਦਾ ਪ੍ਰੈਜ਼ੀਡੈਂਟ ਕੋਲ। ਨੋਮੀਨਲ ਹੈਡ ਆ, ਚਲੋ ਐਗਜ਼ੈਕਟਿਵ ਮੈਨੂੰ ਪਤਾ ਰੀਅਲ ਹੈਡ ਤਾਂ ਪ੍ਰਾਈਮ ਮਿਨਿਸਟਰ ਤੇ ਉਹਦੀ ਕੈਬਨਿਟ ਹੁੰਦੀ ਆ, ਬਟ ਕੀ ਉਹਦਾ ਇੰਨਾ ਬਿਆਨ ਨਹੀਂ, ਉਹਦਾ ਹੱਕ ਨਹੀਂ ਬਣਦਾ ਹੈਗਾ? ਜਦੋਂ ਤੁਸੀਂ ਕਨਵੋਕੇਸ਼ਨ ਤੇ ਆਉਂਦੇ ਹੋ ਜਾਂ ਕੋਈ ਹੋਰ ਫੰਕਸ਼ਨ ਹੁੰਦਾ, ਤੁਹਾਨੂੰ ਬੁਲਾਉਂਦੇ ਨੇ ਇੱਥੇ, ਕੀ ਤੁਹਾਡਾ ਇੰਨਾ ਹੱਕ ਨਹੀਂ ਤੁਸੀਂ ਇੱਕ ਬਿਆਨ ਹੀ ਦੇ ਦਿਓ ਸਟੂਡੈਂਟ ਦੇ ਹੱਕ ਦੇ ਵਿੱਚ? ਇਹਨਾਂ ਨੇ ਪਹਿਲਾਂ ਕਿਆ ਕੀਤਾ?
ਯੂਨੀਵਰਸਿਟੀ ਬਣਾਤੀ ਇੱਥੇ, ਮੁੜ ਕੇ ਚੰਡੀਗੜ੍ਹ ਦਾ ਮੁੱਦਾ ਲਿੰਗੁਇਸਟਿਕ ਬੇਸਿਸ ਤੇ ਸਟੇਟ ਰੀਆਰਗੇਨਾਈਜੇਸ਼ਨ ਕਮਿਸ਼ਨ ਸੀ, ਉਹਨੂੰ ਲਿਆਂਦਾ ਗਿਆ ਇੱਕ ਸੋਚ ਦੇ ਤਹਿਤ ਵੀ ਤਾਂ ਕਿ ਕੱਲ੍ਹ ਨੂੰ ਅਸੀਂ ਕਿਆ ਕਰੀਏ, ਚੰਡੀਗੜ੍ਹ ਦਾ ਰੌਲਾ ਪਾ ਲਈਏ, ਸੈਂਟਰ ਆਪਣੇ ਅੰਡਰ ਲੈ ਲਵੇ ਤੇ ਇਹਨਾਂ ਦਾ ਰੌਲਾ ਚੱਲਦਾ ਰਹੇ। ਉਹੀ ਅੱਜ ਹੋ ਰਿਹਾ।
ਅਸੀਂ ਸਿਰਫ ਆਖਰੀ ਤੇ ਇਹੀ ਗੱਲ ਕਹਿਣਾ ਚਾਹੁੰਦੇ ਆ, ਅਸੀਂ ਧਰਨਾ ਛੱਡ ਕੇ ਘਰ ਨੂੰ ਵੀ ਚੱਲ ਜਾਂਗੇ, ਸਾਰਾ ਕੁਝ ਹੋ ਜਾਊਗਾ ਜਦੋਂ ਹਿਮਾਚਲ ਤੇ ਹਰਿਆਣਾ ਆਪਣੀ ਐਫੀਲੀਏਸ਼ਨ ਵਾਪਸ ਲੈ ਚੁੱਕੇ ਨੇ। ਇਹ ਜਿਹੜੀ ਇੰਟਰਸਟੇਟ ਬਾਡੀ ਆ, 1947 ਦਾ ਜਿਹੜਾ ਬਣਿਆ ਸੀ ਯੂਨੀਵਰਸਿਟੀ ਦਾ ਆਰਗੇਨਾਈਜੇਸ਼ਨ ਦਾ ਐਕਟ, ਅਸੀਂ ਉਹ 'ਚ ਇਹ ਚਾਹੁੰਦੇ ਆ ਬਸ ਸੋਧ ਕਰਕੇ ਉਹਦੇ 'ਚ ਇਹ ਲਿਖ ਦਿਓ ਵੀ ਇਹ ਸਟੇਟ ਬਾਡੀ ਆ, ਅਸੀਂ ਆਪਣੇ ਆਪਣੇ ਘਰ ਨੂੰ ਚੱਲ ਜਾਂਗੇ। ਅਸੀਂ ਆਖਰੀ 'ਚ ਇਹੀ ਕਹਿਣਾ।
ਹਰਿਆਣੇ ਦੇ ਕਾਲਜਸ ਕਿੰਨੇ ਨੇ ਜਿਨ੍ਹਾਂ ਨੂੰ ਐਫੀਲੀਏਸ਼ਨ ਦਿੱਤੀ ਹੋਈ ਇਹਨਾਂ ਨੇ? ਕੁਰਕਸ਼ੇਤਰ, ਪਾਣੀਪਤ ਦੇ ਕੋਲ JNU ਤੋਂ ਨਹੀਂ ਮਿਲ ਸਕਦੀ ਉਹਨਾਂ ਨੂੰ, ਨਾਲੇ ਉਹਨਾਂ ਨੂੰ ਨੇੜੇ ਪੈ ਜਾਊਗਾ। ਸਾਰਾ ਤਾਂ ਹਰਿਆਣਾ ਟੱਪ ਕੇ ਆਉਣਗੇ ਇੱਥੇ ਪਹਿਲਾਂ ਪੰਜਾਬ। ਆਪਾਂ ਇਹੀ ਚਾਹਾਂਗੇ ਵੀ ਸਾਡੇ ਨੇੜੇ ਕੋਈ, ਹੁਣ ਸਾਡੇ ਨੇੜੇ ਆ ਇਹ, ਹੁਣ ਅਸੀਂ ਹੋਰ ਕਿੱਥੇ ਕਿੱਧਰ ਜਾਈਏ? ਯੂਨੀਵਰਸਿਟੀ ਪਟਿਆਲੇ ਉਹ ਵੀ ਖਤਮ ਕਰਤੀ। ਤੁਸੀਂ ਤਾਂ ਪੱਤਰਕਾਰ ਹੋ, fourth pillar of the democracy, ਤੁਸੀਂ ਤਾਂ ਸਾਰੀ ਕਵਰੇਜ ਕਰਦੇ ਹੋ, ਤੁਹਾਨੂੰ ਤਾਂ ਸਾਡੇ ਨਾਲੋਂ ਜ਼ਿਆਦਾ ਪਤਾ।
ਬਿਲਕੁਲ। ਤਾਂ ਦੇਖਿਆ, ਨੌਜਵਾਨਾਂ ਦੇ ਮਨ ਦੇ ਵਿੱਚ ਰੋਹ ਹੈ ਕਿ ਸਾਡੇ ਹੀ ਯੂਨੀਵਰਸਿਟੀ ਸਾਨੂੰ ਹੀ ਉਹਦੇ ਤੋਂ ਦੂਰ, ਸਾਡਾ ਹੀ ਪੰਜਾਬ ਦਾ ਚੰਡੀਗੜ੍ਹ ਸਾਨੂੰ ਹੀ ਉਹਦੇ ਤੋਂ ਦੂਰ, ਜਿਸ ਤਰੀਕੇ ਨਾਲ ਉਹਨਾਂ ਨੇ ਤੱਥ ਜਿਹੜੀਆਂ ਸਹਿਤ ਗੱਲਾਂ ਰੱਖੀਆਂ। ਦੂਜੇ ਪਾਸੇ ਤੁਸੀਂ ਆ ਦੇਖ ਹੀ ਰਹੇ ਹੋ ਹਾਲਾਤ ਕੀ ਹੈ, ਸਾਡੇ ਹੀ ਘਰ ਦੇ ਵਿੱਚ ਸਾਨੂੰ ਹੀ ਪੈਰ ਧਰਨ ਤੋਂ ਰੋਕਿਆ ਜਾ ਰਿਹਾ ਤੇ ਸਾਡੇ ਉੱਤੇ ਹੀ ਫੋਰਸ ਲਗਾਈ ਜਾ ਰਹੀ ਹੈ। ਜਿਵੇਂ ਇੱਕ ਗੱਲ ਹੈ ਕਿ ਦੇਸ਼ ਪੂਰਾ ਪੁਲਿਸ ਸਟੇਟ ਵਾਲੇ ਪਾਸੇ ਨੂੰ ਵਧ ਰਿਹਾ, ਉਸੇ ਦੀ ਉਦਾਹਰਨ ਹੀ ਇਹ ਚੀਜ਼ਾਂ ਜਿਹੜੀਆਂ ਉਹ ਨਿਕਲ ਕੇ ਆ ਰਹੀਆਂ।